ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਮਹਿੰਗਾ ਸਿੰਘ ਬਰਾੜ ਨੇ ਪੰਜਾਬ ਦੇ ਖੇਤੀਬਾੜੀ ਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਹਲਕਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ, ਚੇਤਨ ਸਿੰਘ ਜੋੜਾਮਾਜਰਾ, ਅਜੀਤਪਾਲ ਸਿੰਘ ਕੋਹਲੀ ਤੇ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਸਮੇਤ ਹੋਰਨਾਂ ਦੀ ਮੌਜੂਦਗੀ 'ਚ ਮਾਰਕੀਟ ਕਮੇਟੀ ਦੇ ਚੇਅਰਮੈਨ ਵਜੋਂ ਅਹੁਦਾ ਸੰਭਾਲ ਲਿਆ। ਇਸ ਮੌਕੇ ਨਵਨਿਯੁਕਤ ਚੇਅਰਮੈਨ ਮਹਿੰਗਾ ਸਿੰਘ ਬਰਾੜ ਨੂੰ ਵਧਾਈ ਦਿੰਦਿਆਂ ਪਸ਼ੂ ਪਾਲਣ, ਮੱਛੀ ਪਾਲਣ ਤੇ ਫੂਡ ਪ੍ਰੋਸੈਸਿੰਗ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਪੰਜਾਬ ਸਰਕਾਰ ਨੇ ਪਾਤੜਾਂ ਇਲਾਕੇ ਵਿਖੇ ਨਵੀਂ ਅਨਾਜ ਮੰਡੀ ਬਣਾਉਣ ਦਾ ਫੈਸਲਾ ਕੀਤਾ ਹੈ ਤੇ ਹੁਣ ਜਲਦ ਹੀ ਇਲਾਕਾ ਨਿਵਾਸੀਆਂ ਨੂੰ ਮਾਡਲ ਅਨਾਜ ਮੰਡੀ ਮਿਲੇਗੀ। ਉਹਨਾਂ ਨੇ ਦੱਸਿਆ ਕਿ ਵਿਧਾਇਕ ਕੁਲਵੰਤ ਸਿੰਘ ਨੇ ਲੋਕਾਂ ਦੀ ਇਹ ਮੰਗ ਬਹੁਤ ਜ਼ੋਰਦਾਰ ਢੰਗ ਨਾਲ ਉਠਾਈ ਹੈ, ਜਿਸ ਨੂੰ ਮੰਨ ਲਿਆ ਗਿਆ ਹੈ, ਪਰ ਇਹ ਬਹੁਤ ਦੁੱਖ ਦੀ ਗੱਲ ਹੈ ਕਿ ਪਿਛਲੇ ਨੁਮਾਇੰਦਿਆਂ ਤੇ ਸਰਕਾਰਾਂ ਨੇ ਇਸ ਇਲਾਕੇ ਦੀ ਸਮੱਸਿਆ ਵੱਲ ਕੋਈ ਧਿਆਨ ਨਹੀਂ ਦਿੱਤਾ।
ਹਰਚੰਦ ਸਿੰਘ ਜੀ ਬਰਸਟ ਸਾਹਿਬ, ਅ, ਮਾਨਯੋਗ ਐਮਐਲਏ ਸਰਦਾਰ ਅਜੀਤਪਾਲ ਸਿੰਘ ਜੀ ਕੋਹਲੀ, ਮਾਨਯੋਗ ਐਮਐਲਏ ਸਰਦਾਰ ਚੇਤਨ ਸਿੰਘ ਜੀ ਜੌੜੇ ਮਾਜਰਾ, ਅ, ਚੇਅਰਮੈਨ ਸੰਧੂ ਸਾਹਿਬ, ਇਸ ਇਲਾਕੇ ਦੇ ਬਹੁਤ ਹਰਮਨ ਪਿਆਰੇ ਔਰ ਸਾਡੀ ਵਿਧਾਨ ਸਭਾ ਦੇ ਮਾਨਯੋਗ ਮੈਂਬਰ ਐਮਐਲਏ ਜਿਹੜੇ ਸਰਦਾਰ ਕੁਲਵੰਤ ਸਿੰਘ ਜੀ, ਅ, ਜਿਨ੍ਹਾਂ ਨੇ ਇਸ ਦਿਨ ਵਾਸਤੇ ਮੈਨੂੰ ਹੁਕਮ ਕੀਤਾ ਸੀ, ਤੁਹਾਡੇ ਵਿੱਚ ਹਾਜ਼ਰ ਹੋਇਆ। ਔਰ ਇੱਕ ਬਹੁਤ ਅ, ਜਿਹੜੀ ਅਹਿਮ ਜ਼ਿੰਮੇਵਾਰੀ ਹੈ ਚੇਅਰਮੈਨ ਮੰਡ- ਅ, ਮਾਰਕੀਟ ਕਮੇਟੀ ਦੀ ਕਿ ਜਿੱਥੇ ਕਿਸਾਨੀ ਨਾਲ ਜੁੜੇ ਮਸਲੇ, ਜਿੱਥੇ ਮਜ਼ਦੂਰਾਂ ਨਾਲ ਔਰ ਸ਼ਹਿਰ ਦੇ ਅ, ਜਿਹੜੀ ਮੰਡੀ ਹੈ, ਮੰਡੀ ਦੇ ਨਾਲ ਜਿਹੜੇ ਸ਼ਾਹੂਕਾਰ ਆੜ੍ਹਤੀਏ ਸਾਡੇ ਭਰਾ ਔਰ ਇੱਥੋਂ ਦੇ ਮਜ਼ਦੂਰ, ਇਹ ਸਾਰਿਆਂ ਨੂੰ ਜਿਹੜੀ ਅ, ਇੱਕ ਮੁਖੀ ਦੇ ਰੂਪ ਵਿੱਚ ਸੰਭਾਲਣਾ ਹੁੰਦਾ ਹੈ। ਬਹੁਤ ਸਾਰੀਆਂ ਸਮੱਸਿਆਵਾਂ ਸਾਡੀ ਇਹ ਮੰਡੀ ਔਰ ਇਹਦਾ ਜਿਹੜਾ ਅ, ਇਹਦਾ ਪ੍ਰਬੰਧ ਕਰਨੇ, ਜਦੋਂ ਫਸਲਾਂ ਆਉਂਦੀਆਂ, ਇਹਦੀ ਲੋੜ ਹੈ ਜਿਹੜੀ, ਚਾਹੇ ਉਹ ਬਿਜਲੀ ਦੀ ਹੈ, ਪਾਣੀ ਦੀ ਹੈ, ਸੁੱਖ ਸਹੂਲਤ ਹੈ ਕਿਸਾਨਾਂ ਵਾਸਤੇ, ਬਾਹਰੋਂ ਆਏ ਲੋਕਾਂ ਵਾਸਤੇ, ਇੱਥੋਂ ਦਿਆਂ ਵਾਸਤੇ ਔਰ ਹੋਰ ਵੀ, ਉਹ ਸਾਰਾ ਕੁਝ ਮੰਡੀਕਰਨ ਬੋਰਡ ਨੇ ਕਰਨਾ ਹੁੰਦਾ, ਜਿਹੜਾ ਕਿ ਚੇਅਰਮੈਨ ਸਾਹਿਬ ਦੇ ਅ, ਜਿਵੇਂ ਕਿ ਹੁਣ ਸਰਦਾਰ ਮਹਿੰਗਾ ਸਿੰਘ ਜੀ ਬਣੇ, ਇਹਨਾਂ ਦੀ ਜ਼ਿੰਮੇਵਾਰੀ ਹੋ ਜਾਂਦੀ ਹੈ। ਮੈਂ ਆਸ ਉਮੀਦ ਰੱਖਦਾ ਕਿ ਗੁਰੂ ਮਹਾਰਾਜ ਜਿਸ ਤਰ੍ਹਾਂ ਵਡਿਆਈ ਬਖਸ਼ੀ ਹੈ ਉਹਨਾਂ ਨੂੰ, ਉਸੇ ਤਰ੍ਹਾਂ ਹੀ ਇਹ ਸੇਵਾ ਇਹਨਾਂ ਤੋਂ ਬਲ ਦੇ ਕੇ ਪੂਰੀ ਇਮਾਨਦਾਰੀ ਨਾਲ ਲੋਕਾਂ ਵਿੱਚ ਅ, ਕਰਵਾਉਣ ਦੀ ਕਿਰਪਾ ਕਰਨ।
ਸਰ, ਇੱਕ ਮੰਡੀ ਦਾ ਐਲਾਨ ਤੁਸੀਂ ਕੀਤਾ ਜੀ, ਮੰਡੀ ਬਾਰੇ ਦੱਸ ਦਿਓ।
ਅ, ਇਸ ਮੰਡੀ ਦਾ ਐਲਾਨ ਦੀ ਗੱਲ ਹੈ ਵੀ ਐਮਐਲਏ ਸਾਹਿਬ ਕਾਫੀ ਚਿਰ ਦੇ ਅ, ਜਦੋਂ ਤੋਂ ਹੀ ਵਿਧਾਨ ਸਭਾ ਲਈ ਚੁਣੇ ਗਏ ਆ, ਉਦੋਂ ਤੋਂ ਪੂਰਾ ਜ਼ੋਰ, ਜਦੋਂ ਮੈਂ ਮੰਤਰੀ ਬਣਿਆ ਪਹਿਲਾਂ ਹੀ ਇਹਨਾਂ ਨੇ ਇੱਕੋ ਮੰਗ ਲੈ ਕੇ ਆਂਦੀ ਸੀ ਔਰ ਉਸ ਲਈ ਸਾਡੇ ਵੱਲੋਂ ਪੂਰੀ ਕਾਰਵਾਈ ਅ, ਜਿਹੜੀ ਜਿੰਨੀਆਂ ਉਹਦੀਆਂ ਲੋੜੀਂਦੀਆਂ ਲੋੜਾਂ ਹੈਗੀਆਂ, ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ ਉਹਨੂੰ ਜਲਦੀ ਪੂਰਾ ਕਰਕੇ, ਅ, ਮੈਂ ਸਮਝਦਾ ਕਿ ਮੰਡੀ ਬਹੁਤ ਥੋੜੀ ਪੈ ਗਈ ਹੈ, ਇਹ ਮੇਰੇ ਖਿਆਲ ਪੰਜਾਂ ਸੱਤਾਂ ਏਕੜਾਂ 'ਚ ਹੈ। ਜਿਸ ਤਰ੍ਹਾਂ ਫਸਲਾਂ ਆਉਣ ਲੱਗ ਗਈਆਂ ਔਰ ਅਸੀਂ ਇਹਦਾ ਰੈਵਨਿਊ ਇਕੱਠਾ ਕਰਨ ਦੇ ਲਈ ਬਹੁਤ ਖੁੱਲੀ ਤੇ ਵੱਡੀ ਮੰਡੀ।
ਸਰ, ਇੱਕ ਸੈਂਟਰ ਨੇ ਜੋ ਪੈਸੇ ਦ- ਨੱਪੇ ਹੋਏ, ਉਹਦੇ ਬਾਰੇ ਕੀ ਚਾਰਾਜੋਈ ਕਰ ਰਹੇ ਨੇ?
ਦੇਖੋ ਜੀ, ਚਾਰਾਜੋਈ ਆਪਣੇ ਤੌਰ ਤੇ ਬੇਨਤੀਆਂ ਤਾਂ ਬਹੁਤ ਕਰਦੇ ਰਹੇ ਆ ਸਰਕਾਰ ਵੱਲੋਂ। ਸਰਦਾਰ ਭਗਵੰਤ ਸਿੰਘ ਮਾਨ ਵੀ, ਜਿਹੜੇ ਪਹਿਲਾਂ ਮੇਰੇ ਤੋਂ ਮੰਤਰੀ ਸਾਹਿਬਾਨ, ਉਹ ਵੀ ਸਨ ਔਰ ਮੈਂ ਵੀ ਉਹ, ਪਰ ਅਜੇ ਤੇ ਟਾਲ ਮਟੋਲ ਨਾਲ ਹੀ ਉੱਥੋਂ ਚੱਲਦਾ ਰਿਹਾ। ਹੁਣ ਸੁਪਰੀਮ ਕੋਰਟ ਵਿੱਚ ਵੀ ਇਸ ਕੇਸ ਪਾਇਆ ਗਿਆ ਕਿ ਸਾਡੀ ਆਪਣੀ ਫੀਸ ਹੈ, ਅਸੀਂ ਉਹਨਾਂ ਤੋਂ ਕੋਈ ਗ੍ਰਾਂਟ ਨਹੀਂ ਮੰਗਦੇ। ਸਾਡੀ ਇਕੱਠੀ ਕੀਤੀ ਹੋਈ ਫੀਸ ਹੈ ਜਿਹੜੀ ਸਾਨੂੰ ਮਿਲਣੀ ਹੁੰਦੀ ਹੈ ਕਿ ਉਹ ਅ, ਦੇ ਦੇਣ। ਅਸੀਂ ਤਾਂ ਇਹੀ ਆਸ ਉਮੀਦ। ਪੰਜਾਬ ਜਿਹਨੂੰ ਅ, ਜਿਹਨੂੰ ਕਹਿੰਦੇ ਆ ਅਹਿਮ ਸੂਬਾ ਹੈ। ਚਾਹੇ ਸਾਡੇ ਕੋਲੇ ਜੀਓਗ੍ਰਾਫਿਕਲੀ ਏਰੀਆ ਬਹੁਤ ਘੱਟ ਹੈ, ਪਰ ਇਸ ਦੇਸ਼ ਦੀ ਭੁੱਖ ਕੱਢਣ ਲਈ ਅਸੀਂ ਅ, ਜਿਹੜਾ ਤਕਰੀਬਨ ਇਕਵੰਜਾ ਪਰਸੈਂਟ ਦੇ ਕਣਕ ਦੇ ਆਪਦੇ ਵੱਲੋਂ ਹਿੱਸਾ ਪਾ ਦਿੰਦੇ ਆ ਔਰ ਇਸੇ ਤਰ੍ਹਾਂ ਚੌਲਾਂ ਵਿੱਚ ਵੀ ਚੌਂਤੀ ਕਿ ਇਕੱਤੀ ਪਰਸੈਂਟ ਪਾਉਂਦੇ।
ਮੰਤਰੀ ਸਾਹਿਬ, ਹਲਕਾ ਸਤਰਾਣਾ ਦੀ ਸੜਕਾਂ ਦਾ ਬੁਰਾ ਹਾਲ ਹੈਗਾ, ਕੋਈ ਕਦੋਂ ਬਣਦੀ ਸੰਭਾਵਨਾ ਕੋਈ ਹੈਗੀ ਹੈ ਜੀ ਕੋਈ?
ਅਹ ਜਿਹੜੀ ਕਿਉਂਕਿ ਹੁਣ ਤਕਰੀਬਨ ਪੈਂਤੀ ਸੌ ਕਰੋੜ ਰੁਪਈਆ ਜਿਹੜਾ ਸੜਕਾਂ ਲਈ ਸੈਂਕਸ਼ਨ ਪਰਸੋਂ ਚੌਥੇ ਹੀ ਅਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਠੇਕੇਦਾਰਾਂ ਨਾਲ ਵੀ ਮੀਟਿੰਗ ਕੀਤੀ ਸੀ ਤੇ ਪਹਿਲਾਂ ਕੈਬਨਿਟ ਵਿੱਚ ਪਾਸ ਕਰ ਦਿੱਤਾ। ਉਹਦੇ ਵਿੱਚ ਕੁਲਵੰਤ ਸਿੰਘ ਸਦਰਾਣਾ ਹੋਰਾਂ ਦੀਆਂ ਵੀ ਦਿੱਤੀਆਂ ਹੋਈਆਂ ਅਹ, ਜਿਹੜੀਆਂ ਸੜਕਾਂ।
Thank you sir.
Property बेचने और खरीदने के लिए संपर्क करें फेयर डील प्रॉपर्टीज।